ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਸ਼ਾਰਟ ਵੀਡੀਓ ਜਿਹੜੀ ਆਪਾਂ ਵੀਰ ਅਮਰਜੀਤ ਦੇ ਫਾਰਮ ਤੋਂ ਬਣਾ ਰਹੇ ਆ। ਪਿੰਡ ਵੀਰ ਦਾ ਰਸੂਲਪੁਰ ਆ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਇਹਨਾਂ ਮੱਝਾਂ ਦੋਵਾਂ ਦੀ ਦੋਸਤੋ ਜਿਹੜੀ ਸ਼ਾਰਟ ਵੀਡੀਓ ਆ, ਸ਼ਾਰਟ ਦੇ ਵਿੱਚ ਦੋਸਤੋ ਜ਼ਿਆਦਾ ਹੀ ਹੈ, ਤੁਹਾਨੂੰ ਨੀਲੀ ਰਾਵੀ ਦੀ ਮੱਝ ਆਪਾਂ ਤੋਰ ਕੇ ਵੀ ਦਿਖਾਵਾਂਗੇ। ਸਟੇਟਸ ਦੋਸਤੋ ਇਸ ਮੱਝ ਦਾ ਆਪਾਂ ਲਾਵਾਂਗੇ। ਇਹ ਮੱਝ ਦੋਸਤੋ ਜੇ ਗੱਭਣ ਆ, ਦਿਨ ਜੇ ਖੜਦੀ ਆ 8-10। ਸਟੇਟਸ ਦੇ ਵਿੱਚ ਦੋਸਤੋ ਤੁਹਾਨੂੰ ਇਹ ਮੱਝ ਦਿਖਾਊਂਗਾ ਤੇ ਨਾਲ ਇੱਕ ਇਹ ਜਿਹੜੀ ਮੱਝ ਇਹ ਸੱਜਰ ਸੂਈ ਆ ਅੱਜ ਸਵੇਰ ਦੀ।
ਇਹਨੇ ਬੱਚੇ ਕਰਕੇ ਤੁਰਨਾ ਨਹੀਂ।
ਅਡਰ ਕੁਆਲਿਟੀ ਦੋਸਤੋ ਇਹਦੀ ਮਹਿੰ ਦੀ ਵੀ ਚੈੱਕ ਕਰ ਲਓ, ਬੱਚਾ ਇਹਨੇ ਆ ਕੱਟਾ ਦਿੱਤਾ ਵਾ। ਪੂਰੀ ਵੀਡੀਓ ਦੋਸਤੋ ਆਪਣੇ ਚੈਨਲ ਤੇ ਸਵੇਰੇ ਆਪਾਂ ਚਲਾ ਦਾਂਗੇ, ਮਾਰਨਿੰਗ ਟਾਈਮ ਜਾਂ ਸ਼ਾਮ ਨੂੰ ਚਲਾ ਦਾਂਗੇ। ਸਟੇਟਸ ਦੋਸਤੋ ਇਸ ਨੀਲੀ ਰਾਵੀ ਮੱਝ ਦਾ ਲਾਵਾਂਗੇ। ਠੀਕ ਹੈ ਜੀ, ਮੋੜ ਲਾ ਵੀ, ਮੋੜ ਲਾ, ਮੋੜ ਲਾ। ਦੋਸਤੋ 100% ਨੀਲੀ ਰਾਵੀ ਹੈ, ਗੱਭਣ ਮੱਝ ਹੈ ਦੋਸਤੋ, ਇੱਕ ਹਫ਼ਤੇ ਦਾ ਜੇ ਟਾਈਮ ਬਾਕੀ ਪਿਆ ਸੂਣ ਦੇ ਵਿੱਚ। ਦੋਸਤੋ ਪਿਓਰਟੀ ਵਾਲੇ ਪਾਸੋਂ ਵੇਖਾਂ, ਅਡਰ ਕੁਆਲਿਟੀ ਵਾਲੇ ਪਾਸੋਂ ਵੀ ਪੂਰੀ ਤੇ ਬਰੀਡ ਵੀ ਦੋਸਤੋ ਪੂਰੀ ਨੀਲੀ ਰਾਵੀ। ਨੀਲੀ ਰਾਵੀ ਵੀਰਾਂ ਤੇ ਇੱਕ ਦੋਸਤੋ ਇਹ ਨਗੀਨਾ ਵਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।